ਨਮਸਕਾਰ ਸਰ।
ਨਮਸਕਾਰ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਹਰਲਵਲੀਨ ਦਾਸ।
ਹਰਲਵਲੀਨ ਜੀ, ਜਿੱਦਾਂ ਅਸੀਂ ਸੁਣਿਆ ਹੈ ਸੰਤ ਰਾਮਪਾਲ ਜੀ ਮਹਾਰਾਜ ਅੰਨਪੂਰਨਾ ਮੁਹਿੰਮ ਦੇ ਤਹਿਤ ਜਿਹੜਾ ਹੈਗਾ ਹੈ, ਇਹ ਮੁਹਿੰਮ ਚਲਾ ਰਹੇ ਨੇ। ਇਹ ਕੀ ਹੈ ਮੁਹਿੰਮ? ਇਹਦਾ ਥੋੜਾ ਜਿਹਾ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ।
ਗੁਰੂ ਮਹਾਰਾਜ ਜੀ ਅੰਨਪੂਰਨਾ ਮੁਹਿੰਮ ਚਲਾ ਰਹੇ ਨੇ, ਤੁਸੀਂ ਸਹੀ ਕਹਿ ਰਹੇ ਹੋ। ਪਰਮਾਤਮਾ ਦਾ ਨਾਰਾ, ਰੋਟੀ, ਕੱਪੜਾ, ਸਿੱਖਿਆ ਔਰ ਮਕਾਨ ਹਰੇਕ ਗਰੀਬ ਕੋ ਦੇਗਾ ਕਬੀਰ ਭਗਵਾਨ। ਇਹਦੇ ਤਹਿਤ ਗੁਰੂ ਮਹਾਰਾਜ ਜੀ ਦੇ ਆਦੇਸ਼ ਨੇ ਸੰਤ ਰਾਮਪਾਲ ਜੀ ਦੇ ਵੀ ਜਿੰਨਾ ਵੀ ਆਪਣਾ ਸੰਸਾਰ ਆ ਜਾਂ ਭਾਰਤ ਵਰਸ਼ ਜੋ ਇਸ ਟਾਈਮ ਵੀ ਇਹਦੇ ਵਿੱਚ ਜੋ ਵੀ ਕੋਈ ਵੀ ਆਦਮੀ ਭੁੱਖਾ ਨਾ ਸੋਵੇ, ਉਹਦੇ ਲਈ ਗੁਰੂ ਮਹਾਰਾਜ ਜੀ ਅੰਨ ਦੀ ਵਿਵਸਥਾ ਕਰਦੇ ਨੇ, ਉਹਨਾਂ ਦੇ ਘਰੇ ਰਾਸ਼ਨ ਭੇਜਦੇ ਨੇ। ਗਰੀਬ ਬੱਚਿਆਂ ਦੀ ਪੜ੍ਹਾਈ ਦੀ ਵਿਵਸਥਾ ਕਰੀ ਜਾਂਦੀ ਆ। ਜਿਹੜਾ ਦੇ ਘਰ ਦੇ ਉੱਪਰ ਛੱਤ ਨਹੀਂ ਹੈਗੀ, ਉਹਨਾਂ ਨੂੰ ਛੱਤ ਮਕਾਨ ਬਣਾ ਕੇ ਦਿੱਤਾ ਜਾਂਦਾ ਹੈ। ਕਈਆਂ ਨੂੰ ਮਕਾਨ ਬਣਾ ਕੇ ਵੀ ਦਿੱਤੇ ਹਰਿਆਣੇ ਦੇ ਵਿੱਚ। ਜੇ ਕੋਈ ਸਾਨੂੰ ਕਹਿੰਦਾ ਵੀ ਸਾਡਾ ਸਾਰਾ ਲੈਂਟਰ ਦੀ ਸੇਵਾ, ਲੈਂਟਰ ਕਰਵਾ ਦਿਓ, ਸਾਡੇ ਕੋਲ ਲੈਂਟਰ ਪਾਉਣ ਲਈ ਪੈਸੇ ਨਹੀਂ, ਤਾਂ ਲੈਂਟਰ ਦੀ ਸੇਵਾ ਕਰਾਈ ਜਾਂਦੀ ਆ। ਜੇ ਉਹ ਕਹਿੰਦਾ ਸਾਡੇ ਬੱਚਿਆਂ ਨੂੰ ਫੀਸ ਭਰਨ ਦੀ ਸੁਵਿਧਾ ਨਹੀਂ ਹੈਗੀ, ਅਸੀਂ ਬਹੁਤ ਗਰੀਬ ਆ, ਤਾਂ ਉਹਨਾਂ ਦੀ ਬੱਚਿਆਂ ਦੀ ਫੀਸ ਭਰੀ ਜਾਂਦੀ ਹੈ। ਉਹਨਾਂ ਨੂੰ ਕੱਪੜੇ, ਡਰੈਸ ਵਗੈਰਾ ਸਾਰਾ ਕੁਝ, ਬੁੱਕਸ ਆਸ਼ਰਮ ਵੱਲੋਂ ਸੰਤ ਰਾਮਪਾਲ ਜੀ ਦੀ ਹਦਾਇਤਾਂ ਦੇ ਅਨੁਸਾਰ ਲੈ ਕੇ ਦਿੱਤਾ ਜਾਂਦਾ। ਜੇ ਕੋਈ ਮਾਈ ਕਹਿੰਦੀ ਵੀ ਸਾਨੂੰ ਰਾਸ਼ਨ ਦੇ ਨਾਲ ਸਿਲੰਡਰ ਦੀ ਵਿਵਸਥਾ ਚਾਹੀਦੀ ਹੈ, ਉਹਨਾਂ ਨੂੰ ਸਿਲੰਡਰ ਵੀ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਇਸ ਮੁਹਿੰਮ ਦੇ ਤਹਿਤ ਜੋ ਸੰਸਾਰਿਕ ਵਸਤੂਆਂ ਲੋੜਾਂ ਨੇ, ਜੇ ਕੋਈ ਬਿਮਾਰ ਆ ਉਹਦੀ ਬਿਮਾਰੀ ਦਾ ਇਲਾਜ ਕਰਾਇਆ ਜਾਂਦਾ, ਉਹਨੂੰ ਦਵਾ ਦਾਰੂ ਸਾਰਾ ਅਰੇਂਜਮੈਂਟ ਕੀਤਾ ਜਾਂਦਾ, ਉਹਦੀ ਡਾਕਟਰ ਤੋਂ ਲੈ ਕੇ ਸਾਰਾ ਖਰਚਾ ਦੇਖਿਆ ਜਾਂਦਾ। ਈਵਨ ਤੱਕ ਜੇ ਕਈ ਕਹਿੰਦੇ ਨੇ ਵੀ ਅਸੀਂ ਕਿਤੇ ਰਹਿਣ 'ਚ ਸਮਰੱਥ ਹਾਂ, ਅਸੀਂ ਕਿਰਾਏ ਦੇ ਮਕਾਨ 'ਤੇ ਹਾਂ, ਅਸੀਂ ਪੈਸੇ ਨਹੀਂ ਦੇ ਸਕਦੇ, ਸਾਡੇ ਕੋਲ ਇੰਨਾ ਕਿਰਾਇਆ ਨਹੀਂ ਹੈਗਾ, ਅਸੀਂ ਰੂਮ 'ਚ ਰਹਿ ਰਹੇ ਹਾਂ, ਤਾਂ ਅਸੀਂ ਆਸ਼ਰਮ ਵੱਲੋਂ ਗੁਰੂ ਮਹਾਰਾਜ ਦੀ ਹਦਾਇਤਾਂ ਅਨੁਸਾਰ ਉਹਨਾਂ ਨੂੰ ਰਹਿਣ ਲਈ ਕਿਰਾਇਆ ਵੀ ਦਿੱਤਾ ਜਾਂਦਾ।
ਸਰ, ਜਿੱਦਾਂ ਤੁਸੀਂ ਇਹ ਮੁਹਿੰਮ ਦੱਸ ਰਹੇ ਹੋ, ਇਹ ਬਹੁਤ ਮੁਸ਼ਕਿਲ ਹੈ ਕਿਸੇ ਆਮ ਬੰਦੇ ਵਾਸਤੇ ਕਰਨਾ, ਪਰ ਸੰਤ ਰਾਮਪਾਲ ਜੀ ਮਹਾਰਾਜ ਇਸ ਵਕਤ ਜੇਲ੍ਹ 'ਚ ਹੈ, ਕਿੱਦਾਂ ਉਹ ਕਰ ਪਾ ਰਹੇ ਹੈ ਸਾਰਾ ਸਿਸਟਮ?
<laughs> ਇਹ ਬਹੁਤ ਇੱਕ ਤੁਸੀਂ ਦਾ ਕੁਐਸਚਨ ਪੁੱਛਿਆ, ਮੈਨੂੰ ਬੜਾ ਚੰਗਾ ਲੱਗ ਰਿਹਾ ਇਹਦਾ ਜਵਾਬ ਦਿੰਦੇ ਹੋਏ। ਇਹ ਦੇਖੋ, ਪ੍ਰਮਾਤਮਾ ਲਈ ਕੁਝ ਵੀ ਸੰਭਵ ਨਹੀਂ, ਸਭ ਕੁਝ ਸੰਭਵ ਆ, ਅਸੰਭਵ ਨਹੀਂ ਹੈਗਾ, ਸਭ ਕੁਝ ਸੰਭਵ ਆ ਪਰਮਾਤਮਾ ਲਈ। ਮੈਂ ਤੁਹਾਨੂੰ ਉਦਾਹਰਨ ਦੇਣਾ ਚਾਹੂੰਗਾ ਇਸ ਚੀਜ਼ ਦੀ। ਤੁਸੀਂ ਦੇਖਿਆ ਹੋਣਾ ਵੀ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਜੀ ਜੇਲ੍ਹ 'ਚ ਸੀ ਕਾਫੀ ਸਮੇਂ ਤੋਂ, ਪਰ ਉਹ ਅੰਦਰ ਬੈਠੇ ਬੈਠੇ ਆਪਣੀ ਸਰਕਾਰ ਨੂੰ ਆਪਰੇਟ ਕਰ ਰਹੇ ਸੀ, ਸਾਰੇ ਦਿਸ਼ਾ ਨਿਰਦੇਸ਼ ਦੇ ਰਹੇ ਸੀ ਆਪਣੀ ਉਸ ਦੇ ਨਾਲ ਪਾਵਰ ਨਾਲ, ਬਚਨ ਨਾਲ, ਵੀ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਇਹ ਹੁਣ ਮੁੱਖ ਮੰਤਰੀ ਹੋਵੇਗਾ, ਇਹ ਕੰਮ ਇਸ ਤਰ੍ਹਾਂ ਹੋਵੇਗਾ, ਸਾਰਾ ਕਰ ਰਹੇ ਸੀ। ਇਹ ਤਾਂ ਪਰਮਾਤਮਾ ਨੇ, ਕਬੀਰ ਸਾਹਿਬ ਆਪ ਬੈਠੇ ਨੇ, ਬਿਰਾਜਮਾਨ ਨੇ, ਪਰਮਾਤਮਾ ਨੇ। ਪਰਮਾਤਮਾ ਪੂਰੇ ਵਿਸ਼ਵ ਦਾ ਪਾਲਣ ਪੋਸ਼ਣ ਕਰਦੇ ਨੇ ਤੇ ਉਹਨਾਂ ਦੀ ਬਚਨ ਸ਼ਕਤੀ ਆ, ਬਚਨ ਸ਼ਕਤੀ ਪਰਮਾਤਮਾ ਦੀ ਅੱਗੇ ਕੰਮ ਕਰਦੀ ਆ, ਸੇਵਾਦਾਰਾਂ ਕੋਲ ਪਹੁੰਚਦੀ ਆ ਤੇ ਪੂਰੇ ਵਿਸ਼ਵ ਨੂੰ ਸੰਤ ਰਾਮਪਾਲ ਜੀ ਇਸ ਤਰ੍ਹਾਂ ਹੀ ਜੇਲ੍ਹ 'ਚ ਬੈਠੇ ਹੋਏ ਆਪਰੇਟ ਕਰ ਰਹੇ ਨੇ। ਹਰੇਕ ਚੀਜ਼ ਗੁਰੂ ਜੀ ਮਹਾਰਾਜ ਜੀ ਕੋਲ ਜਾਂਦੀ ਆ ਤੇ ਗੁਰੂ ਮਹਾਰਾਜ ਜੀ ਨੂੰ ਉਸ ਚੀਜ਼ ਨੂੰ ਜੋ ਵੀ ਸਾਨੂੰ ਉਦੇਸ਼ ਦਿੰਦੇ ਨੇ, ਇਸ ਤਰ੍ਹਾਂ ਕੀਤਾ ਜਾਂਦਾ। ਪਰਮਾਤਮਾ ਲਈ ਕੁਝ ਵੀ ਸੰਭਵ ਨਹੀਂ, ਸਭ ਸੰਭਵ ਆ। ਪਰਮਾਤਮਾ ਤਾਂ ਮਰੇ ਬੰਦੇ 'ਚ ਜਾਨ ਫੂਕ ਦਿੰਦਾ ਤੇ ਇਹ ਤਾਂ ਗਰੀਬਾਂ ਦੇ ਘਰ ਰਾਸ਼ਨ ਦੇਣ ਦੀ ਗੱਲ ਹੈ, ਘਰ ਬਣਾ ਕੇ ਦੇਣ ਦੀ ਗੱਲ ਹੈ, ਕੋਈ ਵੱਡੀ ਗੱਲ ਨਹੀਂ ਪਰਮਾਤਮਾ ਦੀ।
ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।